ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਨਿਊ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਚੱਲੇ ਆਂ ਜੀ, ਕਿੱਥੇ ਚੱਲੇ ਆਂ ਜੀ ਤੁਸੀਂ?
ਗੁਰਦੁਆਰਾ ਸਾਹਿਬ।
ਕਿਹੜੇ ਗੁਰਦੁਆਰਾ ਸਾਹਿਬ ਜੀ?
ਜਿੱਥੇ ਬਾਬਾ ਜੀ ਨੇ ਆਪਣੀ ਕਰਦੇ ਉਹ ਕੱਟੀ ਦੀ।
ਨਹੀਂ, ਸੋਲਖੀਆਂ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਚੱਲੇ ਆਂ ਜੀ ਅਸੀਂ ਮੱਥਾ ਟੇਕਣ ਜੀ ਅੱਜ।
ਮੈਂ ਬਣਾਵਾਂ ਬਲੌਗ?
ਹਾਂਜੀ।
ਬਸ ਇੱਕ ਫੜ ਕੇ ਰੱਖਣਾ ਹੈ।
ਕਿਆ ਫੜ ਕੇ ਰੱਖਣਾ?
ਹਾਂ, ਮੈਂ ਬਣਾਉਂਗਾ।
ਕਿਆ ਬਣਾਉਣਾ ਤੈਂ?
ਬਲੌਗ।
ਬਲੌਗ ਬਣਾ ਤਾਂ ਰਹੇ ਆਪਾਂ।
ਮੈਂ ਬਣਾਉਂਗਾ।
ਠੀਕ ਆ।
ਮਨ ਚਿੱਤ ਲਾ ਕੇ ਕੀਤੀਆਂ ਹੋਵਣ ਉਹਦੇ ਘਰ ਅਰਦਾਸਾਂ, ਆਪੇ ਪੂਰਨ ਬਾਬਾ ਨਾਨਕ ਕਰਦਾ ਸਭ ਦੀਆਂ ਆਸਾਂ। ਮਨ ਚਿੱਤ ਲਾ ਕੇ ਕੀਤੀਆਂ।
ਨਮਰਤਾ, ਉਹਦੇ ਗੱਡੀ ਬੜੀ ਬਹੁਤ ਲੱਗੀ ਹੋਈ ਸਾਹਮਣੇ।
ਉਹ ਕਿਉਂ ਲੱਗੀ ਹੋਈ ਹੈ ਇੱਕ?
ਹੈਂ?
ਇੱਕ ਕਿਉਂ ਲੱਗੀ ਹੋਈ ਆ?
ਐਕਣ ਲੱਗੀ ਹੋਈ ਆ, ਉਹ ਕਹਿੰਦੇ ਖੇਲਣ ਨੂੰ ਬੱਚਿਆਂ ਦੇ, ਉੱਪਰ ਟੰਗਤੀ ਕਹਿੰਦੇ। ਇੱਧਰ ਆ ਸਾਹਮਣੇ ਫਾਈਬਰ ਦੇ ਬਣਦੇ ਆ ਜੀ, ਜਿੰਨੇ ਵੀ ਮੂਰਤੀਆਂ ਵਗੈਰਾ ਸਭ ਕੁਝ ਜੀ। ਟਰਾਲੀਆਂ ਚੱਲ ਪਈਆਂ, ਜੀਰੀ ਦੀ ਵਢਾਈ ਹੋ ਗਈ ਸ਼ੁਰੂ ਜੀ। ਲਓ ਜੀ, ਸਾਰੀਆਂ ਜੀਰੀਆਂ ਤਕਰੀਬਨ ਪੱਕ ਕੇ ਤਿਆਰ ਹੋ ਚੁੱਕੀਆਂ, ਉਹ ਦੇਖ ਸਕਦੇ ਹੋ ਤੁਸੀਂ। ਅਸੀਂ ਵੀ ਅੱਜ ਵਢਾਉਣੀ ਤੀ, ਮਸ਼ੀਨ ਖਰਾਬ ਹੋ ਗਈ, ਹੁਣ ਕੱਲ੍ਹ ਨੂੰ ਆਊਗੀ ਮਸ਼ੀਨ ਸਾਡੇ। ਹਾਂ ਪੁੱਤ, ਕਿਆ ਕਹਿਣਾ?
ਮੈਂ ਕਿਹਾ ਉਹਨੂੰ ਬਾਲ ਦਿਖਦੀ ਸੀ ਉੱਥੇ ਦੇ।
ਬਾਲ ਦਿਖਦੀ ਤੀ? ਚੱਲ ਕੋਈ ਨਹੀਂ, ਆਉਂਦੇ ਹੋਏ ਦਵਾਉਂਦੇ ਆ ਤੈਨੂੰ। ਗੁਰੂ ਘਰ ਪਹੁੰਚ ਗਏ ਜੀ ਅਸੀਂ। ਇੱਧਰ ਸਾਹਮਣੇ ਹਵੇਲੀ ਹੈ ਜੀ। ਜੇ ਕਿਸੇ ਨੇ ਗੁਰੂ ਘਰ ਮੱਥਾ ਟੇਕਣ ਆਉਣਾ ਹੋਵੇ, ਰੋਪੜ ਰੋਡ ਤੇ ਹੀ ਟੋਲ ਪਲਾਜ਼ਾ ਦੇ ਨਾਲ ਸੋਲਖੀਆਂ ਸਾਹਿਬ ਜੀ। ਤੇ ਦੱਸਿਓ ਕਮੈਂਟ ਕਰ ਕਰਕੇ ਸਾਨੂੰ ਜੀ ਵੀ ਤੁਸੀਂ ਕਿੱਥੇ ਤੋਂ ਆਪਣੀ ਵੀਡੀਓ ਦੇਖ ਰਹੇ ਆ। ਸਾਰੇ ਜਣੇ ਇੱਕ ਵਾਰ ਕਮੈਂਟ 'ਚ ਸਾਨੂੰ ਦੱਸ ਦਿਓ ਵੀ ਕਿੱਥੇ ਤੱਕ ਆਪਣੀ ਵੀਡੀਓ ਪਹੁੰਚਦੀ ਹੈ ਜੀ, ਵੀ ਕਿੱਥੇ ਕਿੱਥੇ ਤੱਕ ਆਪਣੀ ਵੀਡੀਓ ਪਹੁੰਚਦੀ ਹੈ ਜੀ। ਹਵੇਲੀ ਦੇ ਕੋਲ ਪੈ ਜਾਂਦਾ ਜੀ, ਬਿਲਕੁਲ ਸਾਹਮਣੇ ਟੋਲ ਪਲਾਜ਼ਾ ਹੈ।
ਹਰੇਕ ਕੋਈ ਟਰੱਕ ਡਰਾਈਵਰ ਵੀਰ ਉਰੇ ਰੁਕ ਕੇ ਜ਼ਰੂਰ ਮੱਥਾ ਟੇਕ ਕੇ ਜਾਂਦਾ ਜੀ। ਕਿਸੇ ਨੇ ਨਵਾਂ ਟਰੈਕਟਰ ਲਿਆਂਦਾ, ਮੱਥਾ ਟਿਕਾਉਣ ਲਈ ਗਏ ਗੁਰੂ ਘਰ ਜੀ। ਗੁਰੂ ਘਰ ਪਹੁੰਚ ਗਏ ਜੀ ਅਸੀਂ। ਆਹ ਸਾਹਮਣੇ ਲੰਗਰ ਹਾਲ ਆ ਜੀ, ਇੱਧਰ ਸਾਹਮਣੇ ਗੁਰੂ ਘਰ ਆ ਜੀ। ਦੇਖ ਸਕਦੇ ਆ ਸੰਗਤ ਤੁਸੀਂ, ਕਿੰਨੀ ਜ਼ਿਆਦਾ ਸੰਗਤ ਆ ਜੀ। ਕੋਈ ਨਾ ਕੋਈ ਆਪਣੀ ਸੁੱਖ ਲੈ ਕੇ ਆਉਂਦਾ, ਜ਼ਰੂਰ ਪੂਰੀ ਹੁੰਦੀ ਹੈ ਜੀ ਉਰੇ। ਤੇ ਮੈਨੂੰ ਦੇ, ਮੈਂ ਬਣਾਉਣਾ।
ਮੈਂ ਚਾਚੇ ਕੇ ਚੁੱਪ ਜਾ ਐਨ ਕਰ ਐਨ ਕਰ।
ਸਾਡੇ ਪਿੱਛੇ ਚਾਹ ਦਾ ਲੰਗਰ ਲੱਗਿਆ ਹੈ ਜੀ, ਚਾਹ ਬ੍ਰੈਡਾਂ ਦਾ। ਤੈਂ ਕਿਆ ਬਣਾਉਣਾ? ਹਾਂ, ਤੂੰ ਵੀ ਬਣਾਉਂਗਾ, ਤੂੰ ਬੜਾ ਹੋ ਕੇ ਬਣਾ ਲੈ ਕਰੀ ਬਲੌਗ। ਇੱਧਰ ਸਾਹਮਣੇ ਲੰਗਰ ਹਾਲ ਆ ਗਿਆ ਜੀ। ਉੱਧਰ ਚਾਹ ਚੱਲਦੀ ਹੈ ਜੀ ਸਾਹਮਣੇ, ਚਾਹ ਤੇ ਬ੍ਰੈਡ। ਇੱਧਰ ਪ੍ਰਸ਼ਾਦਾ ਚੱਲਦਾ ਜੀ, ਇੱਧਰ ਲੰਗਰ ਚੱਲਦਾ ਜੀ। ਇੱਧਰ ਲੰਗਰ ਚੱਲਦਾ ਜੀ।
ਹਾਂਜੀ, ਗੁਰੂ ਘਰ ਦੇ ਦਰਸ਼ਨ ਕਰਾਤੇ ਜੀ ਤੁਹਾਨੂੰ। ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਐਂਡ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਜਿਹਨੇ ਜਿਹਨੇ ਵੀ ਦਿਲੋਂ ਦਰਸ਼ਨ ਕੀਤੇ ਆ, ਤੇ ਸਾਨੂੰ ਦੱਸਿਓ ਵੀ ਤੁਸੀਂ ਸਾਡੀ ਵੀਡੀਓ ਕਿੱਥੇ ਕਿੱਥੋਂ ਦੇਖਦੇ ਆ ਜੀ। ਚਲੋ ਆ ਗਏ ਜੀ, ਮੱਥਾ ਟੇਕ ਲਿਆ ਜੀ।
ਦਵਾਂਗਾ। ਹਾਂਜੀ। ਹਾਂਜੀ।
ਚਲੋ ਓਕੇ, ਵਧੀਆ ਲੱਗਿਆ ਜੀ ਤੁਹਾਨੂੰ, ਤੁਸੀਂ ਦਰਸ਼ਨ ਕਰ ਲਏ ਜੀ ਗੁਰੂ ਘਰ ਦੇ। ਨਹੀਂ ਨਹੀਂ,
ਆ ਕਰ ਮੂਰੇ ਨੂੰ।
ਲੈ ਮਾਤਾ
ਆ ਨੰਬਰ ਤੂੰ ਕਰਤਾ ਪੁੱਤ ਮੂਰੇ।
ਕਿ ਮਿਲਦੇ ਆ ਜੀ ਅਗਲੇ ਵਲੌਗ 'ਚ।
ਮੈਂ ਤਾਂ ਕਿਤੇ
ਗੁਰੂ ਘਰ ਦੇ ਦਰਸ਼ਨ ਕਰ ਲਏ ਜੀ ਤੁਸੀਂ ਸਾਰਿਆਂ ਨੇ।
ਮਿਲਦੇ ਆ ਜੀ ਅਗਲੇ ਵਲੌਗ 'ਚ। ਗੁਰੂ ਘਰ ਦੇ ਦਰਸ਼ਨ ਕਰਦੇ ਜੀ।
ਕਿ ਸਾਰੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ ਕਿ ਜੇ ਤੁਸੀਂ ਸੱਚੇ ਮਨ ਨਾਲ ਗੁਰੂ ਘਰ ਦੇ ਦਰਸ਼ਨ ਕੀਤੇ ਆ ਜੀ।
ਸਾਰੇ ਕਮੈਂਟਾਂ 'ਚ ਵਾਹਿਗੁਰੂ ਜੀ। ਆ ਨਹੀਂ ਹੋਣਾ ਮੰਨਣਾ।
ਕਾਹਤੇ ਨਹੀਂ ਗਏ ਹੁਣ? ਕਿ ਸਾਨੂੰ ਕਮੈਂਟ ਕਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖਦੇ ਆ ਜੀ, ਠੀਕ ਆ?
ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ।
ਆ ਜਾ ਉਰੇ ਨੂੰ। ਕਹਿ ਚਲੋ ਮਿਲਦੇ ਆ ਜੀ ਅਗਲੇ ਵਲੌਗ 'ਚ, ਵਧੀਆ ਜਿਹੇ ਵਲੌਗ 'ਚ ਜੀ।
ਚਲੋ ਮਿਲਦੇ ਹਾਂ ਜੀ ਅਗਲੇ ਵਲੌਗ 'ਚ, ਵਧੀਆ ਵਲੌਗ 'ਚ।
ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ,
ਸਾਡੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਜੀ,
ਲਾਈਕ ਕਰ ਦਿਓ ਜੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ।
ਕਿਆ ਚੀਜ਼ ਆ?
ਸਬਸਕ੍ਰਾਈਬ।
ਸਬਸਕ੍ਰਾਈਬ ਨਹੀਂ ਕਰਨਾ, ਸਬਸਕ੍ਰਾਈਬ।
ਸਬਸਕ੍ਰਾਈਬ।
ਚਲੋ ਠੀਕ ਆ ਜੀ, ਓਕੇ ਜੀ, ਬਾਏ।
ਬਾਏ, ਟਾਟਾ।
ਵਾਹਿਗੁਰੂ ਜੀ ਸੁੱਖ ਰੱਖਿਓ ਜੀ, ਸਤਨਾਮ ਸ਼੍ਰੀ।
ਭੀੜੀਆਂ।
ਅਸੀਂ ਨਾ ਮੈਂ ਲੈਣੀ।
ਲੈਣੀ ਤੀ ਆਪਾਂ ਲੈ ਲਾਂਗੇ।
ਪੰਬੀਰੀ ਲੈਣੀ ਆ? ਪੰਬੀਰੀ ਦਵਾ ਦਿੰਦਾ ਨਮਰਤਾ ਦਾ ਤਾਂ ਹਰੇਕ ਪਾਸੇ ਬਸ।
ਚੱਲ ਕੋਈ ਨੀ, 10 ਰੁਪਏ ਦੀ ਭੰਬੀਰੀ ਹੋਣੀ ਹੈ।
ਦਾਦੀ, ਆ ਦੇਖੋ।
ਪੰਬੀਰੀ ਲੈਣੀ ਆ ਤਾਂ ਇਹ ਕਰਨੀ ਕਿਆ ਤੈਂ?
ਹਾਂਜੀ।
ਨਿਆਣੀ ਹੈ।
ਜਮੇ ਹੀ ਜਵਾਕ।
ਹਮ ਖਾ ਹਵਾ ਲੂੰਗਾ।
ਟ੍ਰੈਫਿਕ ਬਹੁਤ ਹੈ ਰੋਡ ਤੇ ਵੀ।
ਬਹੁਤ ਜ਼ਿਆਦੇ।
ਮਾਰੀ ਜਾ ਫੂਕਾਂ ਹੁਣ ਪੰਬੀਰੀ ਮੈਨ।
ਹਵਾ ਗਿਆ।
ਭੁੱਖਾ ਮਾਰ ਕੇ ਉਡਾਊਗੀ ਹੁਣ।
ਲਓ ਜੀ, ਯਾਦ ਰੱਖਿਓ, ਜਿਹਨੇ ਵੀ ਦੂਰੋਂ ਸੰਗਤਾਂ ਨੇ ਮੱਥਾ ਟੇਕਣ ਆਉਣਾ ਜੀ, ਸਾਹਮਣੇ ਹਵੇਲੀ ਹੈ ਜੀ, ਦੂਜੀ ਸਾਈਡ ਗੁਰੂ ਘਰ ਆ ਜੀ। ਹੁਣ ਮਾਰੀ ਜਾ ਫੂਕਾਂ। ਹੋ ਇਹ ਰਾਤ ਤੱਕ ਤਾਂ ਹੈ ਨਹੀਂ ਹੈ ਨਾ?
ਹੈ ਦਾ।
ਰਾਤ ਤੱਕ ਤਾਂ ਖਤਮ ਪੰਬੀਰੀ। ਲੈ ਗੱਡੀ ਦੇ ਮੂਹਰੇ ਲਾ ਦਈਏ।
ਹਾਂ।
ਬਹੁਤ।
ਆ ਕਿੰਨੀ ਵਧੀਆ ਵਾ।